ਤਰ੍ਹਾਂ ਜਿਹੜੀ ਜੇਲ ਬਣੀ ਹੋਈ ਸੀ ਤੇ ਅੰਦਰ ਜਿਹੜਾ ਬੱਚਿਆਂ ਨੂੰ ਤੇ ਮਾਤਾ ਗੁਜਰਕੌਰ ਨੂੰ ਰੱਖਿਆ ਗਿਆ ਸੀ ਇਹ ਹੈ ਜੀ ਬੈਰਕ ਇਹ ਉਹ ਬੈਰਕ ਹੈ ਜਿਸ ਦੇ ਵਿੱਚ ਮਾਤਾ ਗੁਜਰਕੌਰ ਅਤੇ ਬੱਚਿਆਂ ਨੂੰ ਰੱਖਿਆ ਗਿਆ ਸੀ ਪੁਰਾਣੇ ਸਮੇਂ ਦੀ ਉਹ ਜੇਲ ਜਿੱਥੇ ਮਾਤਾ ਗੁਜਰਕੌਰ ਅਤੇ ਛੋਟੇ ਸਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ ਇਹ ਹੈ ਜੀ ਮਰਿੰਡੇ ਦੇ ਵਿੱਚ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ ਤਾਂ ਦੋਸਤੋ ਕੋਤਵਾਲੀ ਸਾਹਿਬ ਇਸ ਜਿਹੜਾ ਉਸ ਸਮੇਂ ਦਾ ਜਿਹੜਾ ਥਾਣਾ ਸੀ ਕੋਤਵਾਲੀ ਸੀ ਉਸ ਨੂੰ ਜਿਹੜਾ ਅੱਜ ਗੁਰਦੁਆਰੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਜੋ ਮਰਿੰਡੇ ਦੇ ਵਿੱਚ ਹੈ ਜਿਹੜਾ ਰੋਪੜ ਪੈਂਦਾ ਪੰਜਾਬ ਦੇ ਵਿੱਚ ਤਾਂ ਦੋਸਤੋ ਆਜੋ ਦਰਸ਼ਨ ਕਰਾਵਾਂਗੇ ਅੰਦਰ ਤੁਹਾਨੂੰ ਦਿਖਾਵਾਂਗੇ ਕਿ ਉਸੇ ਤਰ੍ਹਾਂ ਹੀ ਜਿਹੜਾ ਜੇੜ ਦਾ ਦਰਵਾਜ਼ਾ ਸੇਮ ਟੂ ਸੇਮ ਹੂਬ ਹੂ ਉਹੀ ਜਿਹੜੇ ਤੁਸੀਂ ਮਤਲਬ ਉਸੇ ਤਰ੍ਹਾਂ ਦੇ ਦਰਸ਼ਨ ਕਰ ਪਾਉਂਗੇ ਕਿ ਉਹੀ ਚੀਜ਼ਾਂ ਦੇਖ ਪਾਉਂਗੇ ਜੋ ਪੁਰਾਣੇ ਸਮੇਂ ਦੇ ਵਿੱਚ ਹੈਗੀਆਂ ਸੀ ਤਾਂ ਆਓ ਜੀ ਆਪਾਂ ਤੁਹਾਨੂੰ ਪੂਰਾ ਜਿਹੜਾ ਤੁਰ ਫਿਰ ਕੇ ਦਿਖਾਵਾਂਗੇ ਇਹ ਪੂਰਾ ਹੁਣ ਗੁਰਦੁਆਰਾ ਸਾਹਿਬ ਬਹੁਤ ਪਾਕ ਪਵਿੱਤਰ ਸਥਾਨ ਹੈ ਕਿਉਂਕਿ ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰਕੌਰ ਦੀ ਚਰਨ ਛੋਹ ਪ੍ਰਾਪਤ ਹੈ ਆ ਦੇਖ ਰਹੇ ਹਾਂ ਜੀ ਇਹ ਆ ਉਹ ਦਰਵਾਜ਼ਾ ਉਸ ਸਮੇਂ ਦਾ ਇਸ ਤਰ੍ਹਾਂ ਜਿਹੜੀ ਜੇਲ ਬਣੀ ਹੋਈ ਸੀ ਤੇ ਅੰਦਰ ਜਿਹੜਾ ਬੱਚਿਆਂ ਨੂੰ ਤੇ ਮਾਤਾ ਗੁਜਰਕੌਰ ਨੂੰ ਰੱਖਿਆ ਗਿਆ ਸੀ ਇਹ ਹੈ ਜੀ ਬੈਰਕ ਇਹ ਉਹ ਬੈਰਕ ਹੈ ਜਿਸ ਦੇ ਵਿੱਚ ਮਾਤਾ ਗੁਜਰਕੌਰ ਅਤੇ ਬੱਚਿਆਂ ਨੂੰ ਰੱਖਿਆ ਗਿਆ ਸੀ ਜਿੱਥੇ ਅੱਜ ਜੋ ਗੁਰਦੁਆਰਾ ਸਾਹਿਬ ਜੋ ਜੋ ਅੱਜ ਅ ਇਥੇ ਸਜੋਬਿਤਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਅਤੇ ਅੰਦਰ ਜਿਹੜਾ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਜੀ ਦਰਸ਼ਨ ਕਰੋ ਜੀ ਇਸ ਸਥਾਨ ਦੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਦਿਆ ਕਰੋ ਦੋਸਤੋ ਕਿਉਂਕਿ ਇਹ ਪੂਰੀ ਲੜੀ ਤੁਹਾਡੇ ਲਈ ਲੈ ਕੇ ਆਏ ਆ ਸੋ ਜਿੱਥੋਂ ਸਾਬ ਜੱਦਿਆਂ ਨੂੰ ਫੜਿਆ ਗਿਆ ਸੀਗਾ ਗ੍ਰਿਫਤਾਰ ਕੀਤਾ ਗਿਆ ਸੀਗਾ ਗੰਗੂ ਤੇਲੀ ਦਾ ਘਰ ਉਹ ਵੀ ਤੁਹਾਨੂੰ ਦਿਖਾਇਆ ਬਿਛੋੜਾ ਸਾਹਿਬ ਵੀ ਤੁਹਾਨੂੰ ਦਿਖਾ ਚੁੱਕੇ ਆ ਅਤੇ ਆਨੰਦਪੁਰ ਸਾਹਿਬ ਦਾ ਕਿਲਾ ਜਿੱਥੋਂ ਗੁਰਗੋਬ ਸਿੰਘ ਮਹਾਰਾਜ ਸੱਚੇ ਪਾਸ਼ਾ ਨੇ 21 ਦਸੰਬਰ ਨੂੰ ਜਿਹੜਾ ਆਪਣਾ ਕਿਲਾ ਛੱਡਿਆ ਸੀ ਉਹ ਵੀ ਤੁਹਾਨੂੰ ਦਿਖਾ ਚੁੱਕੇ ਆ ਤੁਸੀਂ ਅਗਰ ਉਹ ਵੀਡੀਓ ਨਹੀਂ ਦੇਖੀ ਤਾਂ ਉਸ ਨੂੰ ਵੀ ਦੇਖਿਓ ਲਾਈਕ ਕਰਿਓ ਕਮੈਂਟ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਦੋਸਤੋ ਇਹ ਉਹ ਬੈਰਕ ਹੈ ਜੀ ਤੁਸੀਂ ਦੇਖ ਸਕਦੇ ਹੋ ਕਿ ਕੰਦਾ ਵੀ ਉਸੇ ਤਰ੍ਹਾਂ ਨੇ ਤੇ ਆ ਦੇਖੋ ਉਸ ਸਮੇਂ ਦਾ ਜਿਹੜਾ ਜਿੰਦਾ ਤੁਹਾਨੂੰ ਦਿਖਾਉਣ ਲੱਗਿਆ ਜਿਵੇਂ ਪੁਰਾਣੇ ਸਮੇਂ ਦਾ ਜੋ ਮਾਤਾ ਗੋਜਰ ਕੋਰਤ ਅਤੇ ਛੋਟੇ ਸਾਹਿਬ ਜਦਿਆਂ ਦੇ ਸਮੇਂ ਦੀਆਂ ਇਹ ਨਿਸ਼ਾਨੀਆਂ ਨੇ ਸੋ ਆਜੋ ਹੁਣ ਤੁਹਾਨੂੰ ਘੁੰਮ ਫਿਰ ਕੇ ਪੂਰਾ ਜਿਹੜਾ ਕੋਤਵਾਲੀ ਸਾਹਿਬ ਦਿਖਾਉਨੇ ਆ ਆ ਤੁਸੀਂ ਕੰਦਾ ਦੇਖ ਪਾਉਂਗੇ ਤਾਂ ਕੰਦਾ ਉਹੀ ਸਮੇਂ ਦੀਆਂ ਉਸ ਤਰ੍ਹਾਂ ਹੀ ਪੁਰਾਣੀਆਂ ਕੰਦਾ ਨੇ ਹਾਲਾਂਕਿ ਜਿਹੜੇ ਆ ਆਲੋਦਾਲੋਂ ਸਾਈਡਾਂ ਤੋਂ ਇਸ ਨੂੰ ਪੂਰਾ ਮੋਡੀਫਾਈ ਕਰ ਦਿੱਤਾ ਗਿਆ ਤੇ ਜੇ ਤੁਸੀਂ ਸਾਈਡਾਂ ਤੇ ਵੀ ਦੇਖੋਗੇ ਬਾਹਰਲੀ ਸਾਈਡ ਤੁਸੀਂ ਝਾਤੀ ਮਾਰੋਗੇ ਬਿੰਡੋਆਂ ਵਿਚ ਦੀ ਸ਼ੀਸ਼ੇ ਵਿਚਲੀ ਤਾਂ ਤੁਹਾਨੂੰ ਜਿਹੜੀਆਂ ਦੇਖਣ ਗਿਆ ਕਿ ਸਰਕਾਰੀ ਇਮਾਰਤਾਂ ਦੇਖਣ ਗਿਆ ਕਿਉਂਕਿ ਸਰਕਾਰੀ ਇਮਾਰਤਾਂ ਦੇ ਵਿੱਚ ਹੀ ਇੱਕ ਸਰਕਾਰੀ ਇਮਾਰਤ ਬਣੀ ਹੋਈ ਸੀ ਤਾਂ ਆਜੋ ਤੁਹਾਨੂੰ ਥੋੜਾ ਜਿਹਾ ਸਾਈਡ ਤੋਂ ਵੀ ਜਿਵੇਂ ਆ ਬੈਕ ਸਾਈਡ ਦੇ ਤੁਸੀਂ ਦੇਖ ਪਾ ਰਹੇ ਹੋ ਤੇ ਐਸੀ ਤਰ੍ਹਾਂ ਹੀ ਜਿਹੜਾ ਸਰਕਾਰੀ ਬਿਲਡਿੰਗ ਬਣੀ ਹੋਈ ਹੈ ਸੋ ਜਿਸ ਦੇ ਉੱਤੇ ਅੱਜ ਗੁਰਦੁਆਰਾ ਕੋਤਵਾਲੀ ਸਾਹਿਬ ਬਣਿਆ ਹੋਇਆ ਇਹ ਜੀ ਉਸ ਸਮੇਂ ਦੀਆਂ ਕੁਝ ਤਸਵੀਰਾਂ ਦਿਖਾਉਣ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਜੀ ਤੇ ਉਹ ਪੁਰਾਣੇ ਸਮੇਂ ਦਾ ਤੁਹਾਨੂੰ ਦਰਵਾਜ਼ਾ ਤੇ ਬੈਰਕ ਦਾ ਦਰਵਾਜ਼ਾ ਵੀ ਦਿਖਾਉਨੇ ਆ ਇਹ ਹੈ ਜੀ ਇਤਿਹਾਸਕ ਦਰਵਾਜ਼ੇ ਪੁਰਾਤਨ ਸ਼੍ਰੀ ਕੋਤਵਾਲੀ ਸਾਹਿਬ ਜੀ ਦੇ ਇਤਿਹਾਸਕ ਦਰਵਾਜ਼ੇ ਤੇ ਪੁਰਾਤਨ ਸ਼੍ਰੀ ਕੋਤਵਾਲੀ ਸਾਹਿਬ ਜੀ ਦੇ ਇਤਿਹਾਸਕ ਦਰਵਾਜ਼ੇ ਇਹ ਵੀ ਤੁਸੀਂ ਦੇਖ ਸਕਦੇ ਹੋ ਜੋ ਲੱਕੜ ਦਾ ਦਰਵਾਜ਼ਾ ਹੈ ਬੜਾ ਪਾਕ ਪਵਿੱਤਰ ਇਹ ਸਥਾਨ ਹੋਇਆ ਕਿਉਂਕਿ ਇੱਥੇ ਮਾਤਾ ਗੁਜਰਕੌਰ ਅਤੇ ਛੋਟੇ ਸਹਿਬਜ਼ਾਦਿਆਂ ਦੇ ਪਾਕ ਪਵਿੱਤਰ ਚਰਨ ਪਏ ਇਹ ਜਗ੍ਹਾ ਜਿਹੜੀ ਇਹ ਇਸ ਟਾਈਮ ਬਹੁਤ ਪਾਕ ਪਵਿੱਤਰ ਜਗ੍ਹਾ ਕਿਉਂਕਿ ਇਹ ਛੋਟੇ ਸਹਿਬਜ਼ਾਦੇ ਤੇ ਮਾਤਾ ਗੁਜਰਕੌਰ ਦੇ ਚਰਨ ਛੋਹ ਪ੍ਰਾਪਤੇ ਸਥਾਨ ਹੈ ਸੋ ਇਸ ਤਰ੍ਹਾਂ ਦਾ ਸਥਾਨ ਬਣਿਆ ਹੋਇਆ ਜਦੋਂ ਵੀ ਤੁਸੀਂ ਮਰਿੰਡਾ ਸਾਈਡ ਆਓ ਤਾਂ ਮਰਿੰਡੇ ਦੇ ਵਿੱਚ ਇਹ ਸਥਾਨ ਬਣਿਆ ਹੋਇਆ ਇਹਦੇ ਦਰਸ਼ਨ ਕਰਕੇ ਜਰੂਰ ਜਾਣਾ ਜੀ